ਖਨੌਰੀ ਬਾਰਡਰ ਦੀ ਕਿਸਾਨ ਕਮੇਟੀ ਬਲਦੇਵ ਸਿੰਘ ਸੰਦੋਹਾ, ਦਲਜੀਤ ਸਿੰਘ ਖੋਸਾ, ਰਾਜ ਸਿੰਘ ਥੇੜੀ ਆਗੂਆਂ ਦੀ ਅਗਵਾਈ ਹੇਠ ਖਨੌਰੀ ਬਾਰਡਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਸਾਡੀ ਲੜਾਈ ਕੇਂਦਰ ਸਰਕਾਰ ਦੇ ਨਾਲ ਹੈ। ਪੰਜਾਬ ਸਰਕਾਰ ਇਸ ਲੜਾਈ ਨੂੰ ਆਪਦੇ ਸਿਰ ਨਾ ਲਵੇ, ਕਿਤੇ ਇਹ ਨਾ ਹੋਵੇ ਕਿ ਸਾਨੂੰ ਕੇਂਦਰ ਤੋਂ ਪਹਿਲਾਂ ਪੰਜਾਬ ਸਰਕਾਰ ਨਾਲ ਨਜਿੱਠਣਾ ਪਵੇ।
BKU ਏਕਤਾ ਆਜ਼ਾਦ। ਅਸੀਂ ਇਸ ਮੋਰਚੇ ਵਾਸਤੇ ਪਿਛਲੇ ਕਈ ਦਿਨਾਂ ਤੋਂ ਬਿਜਲੀ ਤੇ ਪਾਣੀ ਦਾ ਪ੍ਰਬੰਧ ਕਰਨ ਵਾਸਤੇ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਸੀ, ਪਰ ਪੰਜਾਬ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਤੱਕ ਨਹੀਂ ਸਰਕੀ ਸੀ। ਪਿਛਲੇ ਦਿਨਾਂ ਵੀ ਅਸੀਂ ਇਸ ਚੌਂਕ ਦੇ ਵਿੱਚ ਆ ਕੇ ਧਰਨਾ ਮੁਜ਼ਾਹਰਾ ਕੀਤਾ ਸੀ। ਫਿਰ ਉੱਥੇ ਮੌਕੇ ਦਾ ਕੁਝ ਪ੍ਰਸ਼ਾਸਨ ਆ ਕੇ, ਤਹਿਸੀਲਦਾਰ ਤੇ ਬਿਜਲੀ ਬੋਰਡ ਦਾ SDM ਆ ਕੇ ਸਾਨੂੰ ਉਹ ਤਸੱਲੀ ਦੇ ਕੇ ਗਏ ਸੀ ਕਿ ਤੁਹਾਡਾ ਸਾਰਾ ਇੰਤਜ਼ਾਮ ਅਸੀਂ 24 ਘੰਟੇ ਦੇ ਵਿੱਚ ਵਿੱਚ ਕਰ ਦਿਆਂਗੇ। ਪਰ ਉਹ 24 ਘੰਟੇ ਲੰਘੇ, 48 ਵੀ ਲੰਘ ਗਏ, ਹੁਣ 72 ਘੰਟੇ ਲੰਘਣ ਨੂੰ ਜਾ ਰਹੇ ਨੇ, ਪਰ ਉਹ ਜਿਹੜਾ ਪ੍ਰਸ਼ਾਸਨ ਹੈ ਟਸ ਤੋਂ ਮਸ ਨਹੀਂ ਹੋ ਰਿਹਾ। ਨਵੇਂ ਤੋਂ ਨਵਾਂ ਅੱਗੇ ਲਾਰਾ ਲਾ ਰਿਹਾ ਹੈ ਕਿ ਤੁਹਾਡਾ ਬਿੱਲ ਬਣਾਤਾ ਜੀ, ਤੁਹਾਡਾ ਐਸਟੀਮੇਟ ਪਾਸ ਕਰਤਾ, ਜਦੋਂ ਕਿ ਇੱਥੇ ਕੰਮ ਦਾ ਇੱਕ ਡੱਕਾ ਤੱਕ ਨਹੀਂ ਤੋੜਿਆ ਕਿਸੇ ਵੀ ਪ੍ਰਸ਼ਾਸਨ ਨੇ। ਬਿਜਲੀ ਬੋਰਡ ਨੇ ਬਿਜਲੀ ਦੇ ਪ੍ਰਬੰਧ ਵਾਸਤੇ, ਕਿਸੇ ਪਾਣੀ ਵਾਸਤੇ ਜਾਂ ਕਿਸੇ ਸਫਾਈ ਵਾਸਤੇ ਜਾਂ ਕਿਸੇ ਮੱਛਰ ਮਾਰਨ ਵਾਲੀ ਕੋਈ ਸਪਰੇਅ ਕਰਨ ਵਾਸਤੇ ਪ੍ਰਸ਼ਾਸਨ ਨੇ ਕੋਈ ਪ੍ਰਬੰਧ ਨਹੀਂ ਕੀਤਾ। ਅਸੀਂ ਅੱਜ ਪ੍ਰਸ਼ਾਸਨ ਨੂੰ ਚੇਤਾਵਨੀ ਦੇਣ ਆਏ ਹਾਂ, ਇਸ ਵਾਸਤੇ ਅਰਥੀ ਫੂਕੀ ਆ ਪੰਜਾਬ ਸਰਕਾਰ ਦੀ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਾਡੀ ਇੱਥੋਂ ਆਉਣ ਵਾਲੀਆਂ ਸਮੱਸਿਆ ਦਾ ਹੱਲ ਨਹੀਂ ਕਰਦੇ ਤਾਂ ਕੋਈ ਵੱਡਾ ਪ੍ਰੋਗਰਾਮ ਦਿਆਂਗੇ। ਫਿਰ ਨਾ ਪੰਜਾਬ ਸਰਕਾਰ ਕਹੇ ਕਿ ਪਹਿਲਾਂ CID ਨੂੰ ਪਤਾ ਨਹੀਂ ਸੀ, ਸਾਨੂੰ ਸੂਚਨਾ ਨਹੀਂ ਦਿੱਤੀ ਗਈ। ਅਸੀਂ ਅੱਜ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਆਉਂਦੇ ਦਿਨਾਂ 'ਚ ਜੇ ਵਧੀਆ ਪ੍ਰਬੰਧ ਨਾ ਕੀਤਾ, ਸਾਡਾ ਲਾਈਟ ਦਾ ਪ੍ਰਬੰਧ ਨਾ ਹੋਇਆ ਤੇ ਵੱਡਾ ਐਕਸ਼ਨ ਦਿਆਂਗੇ ਪੰਜਾਬ ਸਰਕਾਰ ਤੇ, ਪੰਜਾਬ ਲੈਵਲ ਦਾ ਐਕਸ਼ਨ ਦਿਆਂਗੇ ਤਾਂ ਕਿ ਪੰਜਾਬ ਸਰਕਾਰ ਦੇ ਕੰਨ ਖੋਲ੍ਹ ਸਕੀਏ ਜੀ।
ਖਨੌਰੀ ਬਾਰਡਰ ਦੇ ਕਮੇਟੀ ਬਲਦੇਵ ਸਿੰਘ ਸੰਦੋਹਾ। ਅੱਜ ਅਸੀਂ ਇੱਥੇ ਜਿਹੜਾ ਪੰਜਾਬ ਸਰਕਾਰ ਨੂੰ ਸੁੱਤੀ ਨੂੰ ਜਗਾਉਣ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਕਿ ਜਿਹੜਾ ਅਸੀਂ ਲਗਭਗ 1.5 ਕਿਲੋਮੀਟਰ ਮਾਰਚ ਲੈ ਕੇ ਆਏ ਹਾਂ ਤੇ ਸਾਡੇ CM ਸਾਹਿਬ ਦੇ ਜਿਹੜੇ ਅਰਥੀ ਮੋਢਿਆਂ ਤੇ ਚੱਕ ਕੇ ਇਸ ਚੌਂਕ ਦੇ ਵਿੱਚ ਜਿਹੜਾ ਪਦਾਰਥ ਖੇੜੇ ਨੂੰ ਰੋਡ ਮੁੜ ਰਿਹਾ, ਇਸ ਚੌਂਕ ਦੇ ਵਿੱਚ ਆ ਕੇ ਅਸੀਂ ਜਿਹੜੀ ਅਰਥੀ ਸਾੜੀ ਹੈ। ਸਿਰਫ ਮਨੁੱਖ ਦੀਆਂ ਜਿਹੜੀਆਂ ਲੋੜਾਂ ਪੂਰੀਆਂ ਕਰਨ ਲਈ ਕੁਛ ਵੀ ਨਹੀਂ, ਪੰਜ ਲਗਭਗ ਜਿਹੜੀਆਂ ਸਾਡੀਆਂ ਮੰਗਾਂ ਸੀ, ਜਿਹੜੀਆਂ ਲਗਭਗ ਅਸੀਂ ਸਭ ਤੋਂ ਪਹਿਲਾਂ ਜਿਹੜਾ ਇੱਥੋਂ ਪਟਿਆਲਾ ਜ਼ਿਲ੍ਹੇ ਦਾ ਪ੍ਰਸ਼ਾਸਨ ਹੈ, ਸਿਵਲ ਡੀਸੀ ਨੂੰ ਭੇਜ ਚੁੱਕੇ ਹਾਂ, ਜਿਹਨੇ ਨਾ ਗੌਰ ਕਰਦਿਆਂ ਹੋਇਆਂ ਇੰਨੇ ਦਿਨ ਆ ਜਿਹੜੇ ਸਾਡੇ ਲੰਘਾਏ ਨਾ, ਔਰ ਅਸੀਂ ਇੰਨੇ ਦਿਨਾਂ ਲੰਘਣ ਦੇ ਬਾਵਜੂਦ ਅਸੀਂ ਜਿਹੜਾ ਪ੍ਰਸ਼ਾਸਨ ਨੂੰ ਫੇਰ ਇੱਕ ਇਸ ਸੜਕ ਦੇ ਉੱਤੇ ਜਾਮ ਲਾ ਕੇ ਜਗਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਪ੍ਰਸ਼ਾਸਨ ਟਸ ਤੋਂ ਮਸ ਨਹੀਂ ਹੋਇਆ। ਭਾਵੇਂ ਹਵਾ ਦੇ ਵਿੱਚ ਜਿਹੜਾ ਸਾਡੇ ਨਾਲ ਵਾਅਦਾ ਕਰ ਗਏ ਔਰ ਉਹ ਵਾਅਦਾ ਝੂਠਾ ਹੋਇਆ। ਅਸੀਂ ਫੈਸਲਾ ਕੀਤਾ ਕਿ ਅੱਜ ਸਰਕਾਰ ਅਤੇ ਪ੍ਰਸ਼ਾਸਨ ਦੀ ਜਿਹੜੀ ਅੜੀ ਜੁੜੀ ਹੋਈ ਹੈ, ਕਿਤੇ ਉਹਦੇ ਵਿੱਚ ਸਰਕਾਰ ਤੇ ਪ੍ਰਸ਼ਾਸਨ ਦਾ ਤਾਲਮੇਲ ਤਾਂ ਨਹੀਂ, ਕਿਤੇ ਤਾਲਮੇਲ ਨਹੀਂ ਤਾਂ ਤਾਲਮੇਲ ਕਰਾਉਣ ਵਾਸਤੇ ਅੱਜ ਅਸੀਂ ਜਿਹੜੀ ਪੰਜਾਬ ਸਰਕਾਰ ਦੀ ਅਰਥੀ ਸਾੜੀ ਹੈ। ਸੋ ਲਗਭਗ ਜੇ ਨਾ ਇਹ ਹਜੇ ਵੀ ਤਾਲਮੇਲ ਨਾ ਹੋਇਆ, ਹਜੇ ਵੀ ਸਾਡਾ ਜਿਹੜਾ ਮਨੁੱਖ ਦੀਆਂ ਲੋੜਾਂ ਜਿਹੜੀਆਂ ਮੌਕੇ ਦੀਆਂ ਨੇਗੀਆਂ ਉਹ ਨਾ ਪੂਰੀਆਂ ਕੀਤੀਆਂ, ਤਾਂ ਕਹਿਣ ਦਾ ਭਾਵ ਇੱਕ ਫੋੜਾ ਜਿਹੜਾ ਉਹ ਫੋੜਾ ਹੌਲੀ ਹੌਲੀ ਉਹ ਪੱਕਦਾ ਜਾਂਦਾ ਹੈ, ਅਖੀਰ ਉਸ ਫੋੜੇ ਦੇ ਵਿੱਚੋਂ ਰਾਹ ਨਿਕਲਦੀ ਹੈ। ਹੁਣ ਰਾਹ ਨਿਕਲਣ ਵਾਲੀ ਹੈਗੀ, ਕਿਤੇ ਰਾਹ ਨਿਕਲ ਕੇ ਫਿਰ ਸਾਨੂੰ ਇਹੋ ਜਿਹਾ ਉਪਰਾਲਾ ਨਾ ਕਰਨਾ ਪਵੇ ਤੇ ਜਿਹੜੀਆਂ ਸਾਡੀ ਪੰਜਾਬ ਸਰਕਾਰ ਦੀਆਂ ਤੇ ਇੱਥੋਂ ਦੇ ਪ੍ਰਸ਼ਾਸਨ ਦੀਆਂ ਚੀਕਾਂ ਨਾ ਨਿਕਲ ਜਾਣ ਔਰ ਫੌਰੀ ਤੌਰ ਤੇ ਕਰਨਾ ਪਵੇ। ਜਿੱਥੇ ਅਸੀਂ ਖੜੇ ਹਾਂ, ਲਗਭਗ ਜਿਹੜਾ ਐਸਟੀਮੇਟ ਬਣਾਇਆ ਹੋਇਆਗਾ, ਚਾਰ ਟਰਾਂਸਫਾਰਮ ਦੇਣੇ ਨੇ ਸਾਨੂੰ, ਉਹ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਕਿੱਥੇ ਉਹ ਪੇਚ ਫਸਿਆ ਸਾਨੂੰ ਨਹੀਂ ਪਤਾ, ਪਰ ਜਿੱਥੇ ਅਸੀਂ ਖੜੇ ਹਾਂ ਇਹ ਟਰਾਂਸਫਾਰਮ ਸੜਿਆ ਹੋਇਆ ਹੈ। ਸੜਿਆ ਹੋਇਆ ਬਦਲਣ ਤੇ ਤਾਂ ਕੀ ਪ੍ਰੋਬਲਮ ਹੈ ਸਾਡੇ ਪ੍ਰਸ਼ਾਸਨ ਨੂੰ ਜਾਂ ਪਾਵਰ ਕਾਰਪੋਰੇਸ਼ਨ ਨੂੰ ਕੀ ਪ੍ਰੋਬਲਮ ਹੈ? ਇਹ ਸੜਿਆ ਹੋਇਆ ਟਰਾਂਸਫਾਰਮ ਲਾਹ ਕੇ ਲੈ ਕੇ ਜਾਣਾ ਤੇ ਦਫ਼ਤਰ ਦੇ ਵਿੱਚੋਂ ਜਿਹੜਾ ਲੈ ਕੇ ਆਉਣਾ, ਸਿਰਫ ਇੰਨਾ ਕੰਮ ਹੈ। ਸਾਨੂੰ ਲੱਗਦਾ ਕਿ ਸਾਨੂੰ ਕੇਂਦਰ ਸਰਕਾਰ ਦੀ ਜਿਹੜੀ ਲੜਾਈ ਹੈ, ਕੇਂਦਰ ਸਰਕਾਰ ਦੇ ਨਾਲ ਲੜਾਈ ਹੈ ਔਰ ਪੰਜਾਬ ਸਰਕਾਰ ਆਪਣੇ ਗਲ ਪਾਉਣਾ ਚਾਹੁੰਦੀ ਹੈਗੀ, ਕੇਂਦਰ ਸਰਕਾਰ ਨਾਲੋਂ ਹਟਾ ਕੇ ਆਪਣੇ ਗਲ ਪਾਉਣ ਦੀ ਇੱਥੇ ਗੱਲ ਲਿਆ ਰਹੀ ਹੈ। ਅਸੀਂ ਬੇਨਤੀ ਕਰਦੇ ਹਾਂ ਸਾਡੀ ਪੰਜਾਬ ਸਰਕਾਰ ਨੂੰ ਕਿ ਪੰਜਾਬ ਸਰਕਾਰ ਮਤ ਸੋਚੇ, ਕਿਸਾਨ ਆਪਣੀ ਆਈ ਤੇ ਆ ਗਿਆ, ਚੀਕਾਂ ਕਢਾ ਦੂਗਾ, ਪਿੱਛੇ ਨਹੀਂ ਹਟਣਾ। ਔਰ ਸਾਡੀ ਲੜਾਈ ਕੇਂਦਰ ਸਰਕਾਰ ਨਾਲ ਹੈ, ਆਪਦੇ ਗਲ ਨਾ ਪਾਵੇ, ਸਾਡਾ ਜਿਹੜਾ ਮਨੁੱਖੀ ਅਧਿਕਾਰ ਹੈ, ਮਨੁੱਖੀ ਲੋੜਾਂ ਉਹਨਾਂ ਨੂੰ ਪੂਰੀਆਂ ਕਰੇ। ਇੰਨਾ ਕਹਿੰਦੇ ਅਸੀਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।